ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਔਰ ਇੱਕ ਵਾਰੀ ਫਿਰ ਜਿਹੜੀ ਖਬਰ ਆ ਰਹੀ ਹੈ, ਲੁਧਿਆਣਾ ਦੇ ਮਾਲ ਰੋਡ ਤੇ ਬਣੇ ਹੋਏ ਧੌਲਗਿਰੀ ਅਪਾਰਟਮੈਂਟਸ ਨੂੰ ਲੈ ਕੇ ਆ ਰਹੀ ਹੈ। ਦੱਸ ਦਈਏ ਕਿ ਸੁਨੀਲ ਮੜੀਆ ਪਰਿਵਾਰ ਵੱਲੋਂ ਜਿਹੜਾ ਇਸ ਧੌਲਗਿਰੀ ਅਪਾਰਟਮੈਂਟਸ ਦੀ ਜਿਹੜੀ ਦੇ ਵਿੱਚ ਬਹੁਤ ਸਾਰੀ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਸੀ, ਫਿਰ ਚਾਹੇ ਉਹ ਗਰਾਊਂਡ ਫਲੋਰ ਤੇ ਬਣਾਏ ਗਏ ਸ਼ੋਰੂਮ ਹੋਣ ਜਾਂ ਬੇਸਮੈਂਟਸ ਜਿਹੜੀ ਕਿ ਪਾਰਕਿੰਗ ਦਿਖਾਈ ਗਈ ਆ ਉੱਥੇ ਬਣਾਏ ਗਏ ਆਫਿਸਿਸ ਹੋਣ। ਸੋ ਇਸ ਸਾਰੇ ਇਲੀਗਲ ਉਸਾਰੀਆਂ ਨੂੰ ਲੈ ਕੇ ਲਗਭਗ ਪਿਛਲੇ 35 ਸਾਲ ਤੋਂ ਧੌਲਗਿਰੀ ਅਪਾਰਟਮੈਂਟਸ ਦੇ ਲੋਕ ਜਿਹੜੇ ਹੈ ਉਹ ਕੋਰਟ ਦੇ ਵਿੱਚ ਕੇਸ ਲੜ ਰਹੇ ਨੇ। ਆਪਣੀ ਪਾਰਕਿੰਗ, ਅਪਾਰਟਮੈਂਟਸ ਦੇ ਮਾਲਕ ਆਪਣੀ ਪਾਰਕਿੰਗ ਦੇ ਲਈ ਲੜਾਈ ਲੜ ਰਹੇ ਨੇ। ਦੱਸ ਦਈਏ ਕਿ ਪਿਛਲੇ ਲਗਭਗ 1.5 ਸਾਲ ਪਹਿਲਾਂ ਮਾਨਯੋਗ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਇਲੀਗਲ ਉਸਾਰੀਆਂ ਸੀ, ਫਿਰ ਚਾਹੇ ਉਹ ਗਰਾਊਂਡ ਫਲੋਰ ਤੇ ਬਣਾਏ ਗਏ ਸ਼ੋਰੂਮਸ ਹੋਣ, ਬੇਸਮੈਂਟ 'ਚ ਚੱਲ ਰਹੀ ਪਾਰਕਿੰਗ ਦੀ ਜਗ੍ਹਾ ਤੇ ਚੱਲ ਰਹੇ ਆਫਿਸਿਸ ਹੋਣ ਜਾਂ ਫਸਟ ਫਲੋਰ ਤੇ ਰੈਜ਼ੀਡੈਂਸ਼ੀਅਲ ਅਪਾਰਟਮੈਂਟਸ 'ਚ ਚੱਲ ਰਹੇ ਆਫਿਸਿਸ ਹੋਣ, ਉਹ ਸਾਰਿਆਂ ਨੂੰ ਸੀਲ ਕੀਤੇ ਜਾਣ ਦੇ ਆਰਡਰ ਸੀ। ਕੋਰਟ ਦੇ ਆਰਡਰ ਤਾਂ ਜਿਹੜੇ ਕਾਗਜ਼ਾਂ 'ਚ ਇਹਨੂੰ ਸੀਲ ਕੀਤੇ ਜਾਂਦੇ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਕਾਰਪੋਰੇਸ਼ਨ ਨੇ ਲਗਭਗ 1.5 ਸਾਲ ਪਹਿਲਾਂ ਸੀਲ ਵੀ ਕੀਤੇ, ਪਰ ਕਿਤੇ ਨਾ ਕਿਤੇ ਰਾਜਨੀਤਿਕ ਪ੍ਰੈਸ਼ਰ 'ਚ, ਦਬਾਅ ਦੇ ਵਿੱਚ 2 ਤੋਂ 3 ਮਹੀਨੇ ਬਾਅਦ ਹੀ ਇਹ ਕਿਸੇ ਦਾਅ ਪੇਚ ਦੇ ਹੇਠ ਇਹਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ, ਜਦਕਿ ਇਸ ਮਾਮਲੇ 'ਚ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈ ਔਰ ਜਿਹੜੇ ਕੋਰਟ ਦੇ ਲਾਸਟ ਆਦੇਸ਼ਾਂ ਅਨੁਸਾਰ ਇਹ ਜਿਹੜੇ ਉਸਾਰੀਆਂ ਹੈਗੀਆਂ, ਇਲੀਗਲ ਉਸਾਰੀਆਂ, ਫਿਰ ਚਾਹੇ ਉਹ ਸ਼ੋਰੂਮਸ ਹੋਣ, ਫਿਰ ਚਾਹੇ ਉਹ ਜਿਹੜੇ ਬੇਸਮੈਂਟ 'ਚ ਚੱਲ ਰਹੀ ਪਾਰਕਿੰਗ ਦੀ ਜਗ੍ਹਾ ਤੇ ਚੱਲ ਰਹੇ ਆਫਿਸਿਸ ਹੋਣ, ਫਸਟ ਫਲੋਰ ਤੇ ਰੈਜ਼ੀਡੈਂਸ਼ੀਅਲ ਜਿਹੜੇ ਫਲੈਟਸ ਹੈ ਉਹਨਾਂ ਵਿੱਚ ਚੱਲ ਰਹੇ ਆਫਿਸਿਸ ਹੋਣ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਸੀਲ ਕੀਤੇ ਗਏ ਹੈਗੇ ਆ, ਉਹ ਖੋਲ੍ਹ ਦਿੱਤੇ ਗਏ ਸੀਗੇ। ਪਰ ਹੁਣ ਜਿਹੜਾ ਇੱਕ ਵਾਰੀ ਫਿਰ ਹਲਕਾ ਵੈਸਟ ਦੇ ਵਿੱਚ ਇਸ ਟਾਈਮ ਚੱਲ ਰਹੇ ਉਪ ਚੋਣਾਂ ਦੇ ਦੌਰਾਨ ਇੱਕ ਵਾਰੀ ਫਿਰ ਬਿਲਡਿੰਗ ਬ੍ਰਾਂਚ ਦੇ ਅਧਿਕਾਰੀਆਂ ਵੱਲੋਂ ਆਪਣੀ ਜਿਹੜੀ ਹੈ ਬੇਸਿਕਲੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਬਚਾਉਣ ਲਈ ਕਿਸੇ ਤਰੀਕੇ ਫਟਾਫਟ ਇਹ ਸੋਮਵਾਰ ਦੇਰ ਰਾਤ ਨੂੰ ਇਹ ਸ਼ੋਰੂਮ ਤੋਂ ਲੈ ਕੇ ਆਫਿਸਿਸ ਨੂੰ ਸੀਲ ਕੀਤਾ ਗਿਆ, ਜਿਹਦੀ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਕਰਦੇ ਹੋਏ ਆਪਣੇ ਪਿੱਠ ਥਪਥਪਾਈ ਗਈ ਬਿਲਡਿੰਗ ਬ੍ਰਾਂਚ ਦੇ ਅਧਿਕਾਰੀਆਂ ਵੱਲੋਂ। ਪਰ ਜਿਹੜੇ ਧੌਲਗਿਰੀ ਅਪਾਰਟਮੈਂਟ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਕੁੱਲ ਮਿਲਾ ਕੇ ਅੱਧੇ ਤੋਂ ਪੌਣੇ ਘੰਟੇ ਬਾਅਦ ਇਹ ਜਿਹੜੀ ਹੈ ਸੀਲਾਂ ਦੁਬਾਰਾ ਖੁਦ ਹੀ ਕਾਰਪੋਰੇਸ਼ਨ ਦੇ ਅਧਿਕਾਰੀ ਖੋਲ੍ਹਦੇ ਨਜ਼ਰ ਆਏ। ਸੋ ਕੁੱਲ ਮਿਲਾ ਕੇ ਇਹ ਕੀ ਖੇਡ ਖੇਡਿਆ ਜਾ ਰਿਹਾ ਹੈ, ਇਹ ਕਿਹੋ ਜਿਹੀ ਰਾਜਨੀਤੀ ਹੈ ਕਿ ਮਾਨਯੋਗ ਕੋਰਟਾਂ ਦੇ ਆਦੇਸ਼ਾਂ ਨੂੰ ਵੀ ਜਿਹੜਾ ਦੀ ਵੀ ਉਲੰਘਣਾ ਕੀਤੀਆਂ ਗਈਆਂ। ਔਰ ਬਾਹੂਬਲੀ ਦੱਸ ਦਈਏ ਕਿ ਇਹ ਜਿਹੜੇ ਧੌਲਗਿਰੀ ਅਪਾਰਟਮੈਂਟਸ ਹੈ, ਇਹਦੇ ਵਿੱਚ ਜਿਹੜੀ ਨਜਾਇਜ਼ ਉਸਾਰੀਆਂ ਦੇ ਪਿੱਛੇ ਵੀ ਕਿਤੇ ਨਾ ਕਿਤੇ ਸੁਨੀਲ ਮੜੀਆ ਦੇ ਉਹਨਾਂ ਦੇ ਪਰਿਵਾਰ ਦੇ ਲੋਕਾਂ ਦਾ ਹੀ ਹੱਥ ਹੈ? ਉਹਨਾਂ ਨੂੰ ਕਿਹੜੇ ਰਾਜਨੀਤਿਕ ਨੇਤਾਵਾਂ ਦੀ, ਕਿਹੜੇ ਰਾਜਨੇਤਾਵਾਂ ਦੀ ਸ਼ਹਿ ਹੈ, ਕਿਸ ਦੀ ਸ਼ਹਿ ਤੇ ਇਹ ਸਾਰਾ ਖੇਲ ਖੇਲਿਆ ਜਾ ਰਿਹਾ ਹੈ ਕਿ ਪਿਛਲੇ 35 ਸਾਲ ਤੋਂ ਹਜ਼ਾਰਾਂ ਲੋਕੀ ਜਿਹੜੇ ਹੈ ਉਹ ਆਪਣੀ ਪਾਰਕਿੰਗ ਲਈ, ਆਪਣੀ ਜਾਇਜ਼, ਆਪਣੇ ਬੇਸਿਕ ਅਧਿਕਾਰਾਂ ਲਈ ਮੰਗ ਕਰ ਰਹੇ ਨੇ ਤੇ ਉਹ ਉਹਨਾਂ ਦੀ ਮੰਗਾਂ ਨੂੰ ਦਰਕਿਨਾਰ ਕੀਤੇ ਹੋਏ ਸਿਰਫ ਇੱਕ ਪਰਿਵਾਰ ਨੂੰ ਖੁਸ਼ ਕਰਨ ਲਈ ਜਿਹੜਾ ਪੂਰਾ ਦਾ ਪੂਰਾ ਸਰਕਾਰੀ ਤੰਤਰ ਜਿਹੜਾ ਹੈਗਾ ਉਹ ਲੱਗਿਆ ਹੋਇਆ। ਔਰ ਜੇ ਦੂਸਰੇ ਪਾਸੇ ਗੱਲ ਕਰੀਏ ਤਾਂ ਇਹ ਵੀ ਗੱਲਾਂ ਉੱਠ ਰਹੀਆਂ ਕਿ ਕੀ ਸੁਨੀਲ ਮੜੀਆ ਪਰਿਵਾਰ ਵਾਕਈ ਹੀ ਇੰਨਾ ਸਸ਼ਕਤ ਹੈ ਕਿ ਪਾਰਟੀ ਕੋਈ ਵੀ ਹੋਵੇ, ਜਿਹੜਾ ਰਾਜ ਹੈ ਉਹ ਜਿਹੜੀ ਚੱਲਦੀ ਹੈ ਉਹ ਸੁਨੀਲ ਮੜੀਆ ਪਰਿਵਾਰ ਦੀ ਹੈ, ਫਿਰ ਚਾਹੇ ਉਹ ਅਕਾਲੀ ਦਲ ਬਾਦਲ ਦੀ ਸਰਕਾਰ ਰਹੀ ਹੋਵੇ, ਕਾਂਗਰਸ ਦੀ ਸਰਕਾਰ ਰਹੀ ਹੋਵੇ ਜਾਂ ਪਿਛਲੇ 3 ਸਾਲ ਤੋਂ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ, ਤਿੰਨੋਂ ਸਰਕਾਰਾਂ ਦੇ ਵਿੱਚ ਸੁਨੀਲ ਮੜੀਆ ਦੇ ਜਿਹੜੇ ਪਰਿਵਾਰ ਹੈ ਉਹ ਉਹਨਾਂ ਦੇ ਹਿਸਾਬ ਨਾਲ ਹੀ ਕੋਈ ਵੀ ਜਿਹੜਾ ਸਿਸਟਮ ਹੈ ਉਹ ਚੱਲਦਾ ਹਜੇ ਤੱਕ ਪ੍ਰਤੀਤ ਹੁੰਦਾ। ਹਾਲਾਂਕਿ ਸੋਮਵਾਰ ਦੇਰ ਰਾਤ ਜਿਹੜੀ ਹੋਈ ਕਾਰਵਾਈ ਤੋਂ ਇੱਕ ਵਾਰ ਲੱਗਿਆ ਸੀਗਾ ਕਿ ਵਾਕਈ ਹੀ ਜਿਹੜਾ ਹੈਗਾ ਕਾਨੂੰਨ ਦੇ ਘਰ 'ਚ ਕਹਿ ਸਕਦੇ ਹਾਂ ਕਿ ਦੇਰ ਹੈ ਪਰ ਅੰਧੇਰ ਨਹੀਂ ਹੈ, ਪਰ ਜਿੱਦਾਂ ਹੀ ਅੱਧੇ ਘੰਟੇ ਬਾਅਦ ਸੀਲਾਂ ਦੁਬਾਰਾ ਖੁੱਲਦੀਆਂ ਤਾਂ ਲੋਕਾਂ ਦਾ ਜਿਹੜਾ ਇੱਕ ਵਿਸ਼ਵਾਸ ਜਾਗਿਆ ਸੀ ਉਹ ਫਿਰ ਕਿਤੇ ਨਾ ਕਿਤੇ ਡਗਮਗਾਉਂਦਾ ਨਜ਼ਰ ਆਇਆ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਔਰ ਇੱਕ ਵਾਰੀ ਫਿਰ ਜਿਹੜੀ ਖਬਰ ਆ ਰਹੀ ਹੈ ਲੁਧਿਆਣਾ ਦੇ ਮਾਲ ਰੋਡ ਤੇ ਬਣੇ ਹੋਏ ਧੌਲਗਿਰੀ ਅਪਾਰਟਮੈਂਟਸ ਨੂੰ ਲੈ ਕੇ ਆ ਰਹੀ ਹੈ। ਦੱਸ ਦਈਏ ਕਿ ਸੁਨੀਲ ਮੜੀਆ ਪਰਿਵਾਰ ਵੱਲੋਂ ਜਿਹੜਾ ਇਸ ਧੌਲਗਿਰੀ ਅਪਾਰਟਮੈਂਟਸ ਦੀ ਜਿਹੜੀ ਦੇ ਵਿੱਚ ਬਹੁਤ ਸਾਰੀ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਸੀ, ਫਿਰ ਚਾਹੇ ਉਹ ਗਰਾਊਂਡ ਫਲੋਰ ਤੇ ਬਣਾਏ ਗਏ ਸ਼ੋਰੂਮ ਹੋਣ ਜਾਂ ਬੇਸਮੈਂਟਸ ਜਿਹੜੀ ਕਿ ਪਾਰਕਿੰਗ ਦਿਖਾਈ ਗਈ ਆ ਉੱਥੇ ਬਣਾਏ ਗਏ ਆਫਿਸਿਸ ਹੋਣ। ਸੋ ਇਸ ਸਾਰੇ ਇਲੀਗਲ ਉਸਾਰੀਆਂ ਨੂੰ ਲੈ ਕੇ ਲਗਭਗ ਪਿਛਲੇ 35 ਸਾਲ ਤੋਂ ਧੌਲਗਿਰੀ ਅਪਾਰਟਮੈਂਟਸ ਦੇ ਲੋਕ ਜਿਹੜੇ ਹੈ ਉਹ ਕੋਰਟ ਦੇ ਵਿੱਚ ਕੇਸ ਲੜ ਰਹੇ ਨੇ। ਆਪਣੀ ਪਾਰਕਿੰਗ, ਅਪਾਰਟਮੈਂਟਸ ਦੇ ਮਾਲਕ ਆਪਣੀ ਪਾਰਕਿੰਗ ਦੇ ਲਈ ਲੜਾਈ ਲੜ ਰਹੇ ਨੇ। ਦੱਸ ਦਈਏ ਕਿ ਪਿਛਲੇ ਲਗਭਗ 1.5 ਸਾਲ ਪਹਿਲਾਂ ਮਾਨਯੋਗ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਇਲੀਗਲ ਉਸਾਰੀਆਂ ਸੀ, ਫਿਰ ਚਾਹੇ ਉਹ ਗਰਾਊਂਡ ਫਲੋਰ ਤੇ ਬਣਾਏ ਗਏ ਸ਼ੋਰੂਮਸ ਹੋਣ, ਬੇਸਮੈਂਟ 'ਚ ਚੱਲ ਰਹੀ ਪਾਰਕਿੰਗ ਦੀ ਜਗ੍ਹਾ ਤੇ ਚੱਲ ਰਹੇ ਆਫਿਸਿਸ ਹੋਣ ਜਾਂ ਫਸਟ ਫਲੋਰ ਤੇ ਰੈਜ਼ੀਡੈਂਸ਼ੀਅਲ ਅਪਾਰਟਮੈਂਟਸ 'ਚ ਚੱਲ ਰਹੇ ਆਫਿਸਿਸ ਹੋਣ, ਉਹ ਸਾਰਿਆਂ ਨੂੰ ਸੀਲ ਕੀਤੇ ਜਾਣ ਦੇ ਆਰਡਰ ਸੀ। ਕੋਰਟ ਦੇ ਆਰਡਰ ਤਾਂ ਜਿਹੜੇ ਕਾਗਜ਼ਾਂ 'ਚ ਇਹਨੂੰ ਸੀਲ ਕੀਤੇ ਜਾਂਦੇ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਕਾਰਪੋਰੇਸ਼ਨ ਨੇ ਲਗਭਗ 1.5 ਸਾਲ ਪਹਿਲਾਂ ਸੀਲ ਵੀ ਕੀਤੇ, ਪਰ ਕਿਤੇ ਨਾ ਕਿਤੇ ਰਾਜਨੀਤਿਕ ਪ੍ਰੈਸ਼ਰ 'ਚ, ਦਬਾਅ ਦੇ ਵਿੱਚ 2 ਤੋਂ 3 ਮਹੀਨੇ ਬਾਅਦ ਹੀ ਇਹ ਕਿਸੇ ਦਾਅ ਪੇਚ ਦੇ ਹੇਠ ਇਹਨੂੰ ਦੁਬਾਰਾ ਖੋਲ ਦਿੱਤਾ ਗਿਆ, ਜਦਕਿ ਇਸ ਮਾਮਲੇ 'ਚ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਹੈ ਔਰ ਜਿਹੜੇ ਕੋਰਟ ਦੇ ਲਾਸਟ ਆਦੇਸ਼ਾਂ ਅਨੁਸਾਰ ਇਹ ਜਿਹੜੇ ਉਸਾਰੀਆਂ ਹੈਗੀਆਂ, ਇਲੀਗਲ ਉਸਾਰੀਆਂ, ਫਿਰ ਚਾਹੇ ਉਹ ਸ਼ੋਰੂਮਸ ਹੋਣ, ਫਿਰ ਚਾਹੇ ਉਹ ਜਿਹੜੇ ਬੇਸਮੈਂਟ 'ਚ ਚੱਲ ਰਹੀ ਪਾਰਕਿੰਗ ਦੀ ਜਗ੍ਹਾ ਤੇ ਚੱਲ ਰਹੇ ਆਫਿਸਿਸ ਹੋਣ, ਫਸਟ ਫਲੋਰ ਤੇ ਰੈਜ਼ੀਡੈਂਸ਼ੀਅਲ ਜਿਹੜੇ ਫਲੈਟਸ ਹੈ ਉਹਨਾਂ ਵਿੱਚ ਚੱਲ ਰਹੇ ਆਫਿਸਿਸ ਹੋਣ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਸੀਲ ਕੀਤੇ ਗਏ ਹੈਗੇ ਆ, ਉਹ ਖੋਲ ਦਿੱਤੇ ਗਏ ਸੀਗੇ। ਪਰ ਹੁਣ ਜਿਹੜਾ ਇੱਕ ਵਾਰੀ ਫਿਰ ਹਲਕਾ ਵੈਸਟ ਦੇ ਵਿੱਚ ਇਸ ਟਾਈਮ ਚੱਲ ਰਹੇ ਉਪ ਚੋਣਾਂ ਦੇ ਦੌਰਾਨ ਇੱਕ ਵਾਰੀ ਫਿਰ ਬਿਲਡਿੰਗ